ਪੰਜਾਬ ਦੇ ਵਿੱਚ ਲੋਕਾਂ ਨੂੰ ਟ੍ਰੈਫਿਕ ਤੋਂ ਨਿਜਾਤ ਪਾਉਣ ਦੇ ਲਈ ਹੁਣ ਕੇਂਦਰ ਦੀ ਮੋਦੀ ਸਰਕਾਰ ਦੇ ਵੱਲੋਂ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਦੇ ਨਾਲ ਟ੍ਰੈਫਿਕ ਸਮੱਸਿਆਵਾਂ ਤੋਂ ਲੋਕਾਂ ਨੂੰ ਨਿਜਾਤ ਮਿਲੇਗੀ। National Highway Authority of India Zirakpur Panchkula bypass project ਦੇ ਨਿਰਮਾਣ ਉੱਤੇ 1878.31 ਕਰੋੜ ਰੁਪਏ ਖਰਚ ਕੀਤੇ ਜਾਣਗੇ। ਇਸ 19.2 ਕਿਲੋਮੀਟਰ ਲੰਬੇ ਪ੍ਰੋਜੈਕਟ ਦੇ ਵਿੱਚ 6 ਲੇਨ ਐਕਸਪ੍ਰੈਸ ਬਾਈਪਾਸ ਬਣਾਏ ਜਾਣਗੇ। ਰਿਪੋਰਟ ਮੁਤਾਬਕ ਇਹ ਬਾਈਪਾਸ ਜ਼ੀਰਕਪੁਰ ਤੇ ਪੰਚਕੁਲਾ ਦੇ ਵਿੱਚੋਂ ਦੀ ਲੰਘੇਗਾ। ਬਾਈਪਾਸ ਚੰਡੀ ਮੰਦਰ ਦੇ ਨੇੜਿਓਂ ਨਿਕਲੇਗਾ। ਇਸ ਦੇ ਨਿਰਮਾਣ ਦੇ ਨਾਲ ਲੋਕਾਂ ਨੂੰ ਜ਼ੀਰਕਪੁਰ, ਬਲਟਾਣਾ, ਢਕੌਲੀ ਹਾਊਸਿੰਗ ਬੋਰਡ ਚੌਂਕ, ਕਾਲਕਾ ਚੌਂਕ ਵਰਗੇ ਟ੍ਰੈਫਿਕ ਜਾਮ ਤੋਂ ਵੱਡੀ ਰਾਹਤ ਮਿਲੇਗੀ। ਇਸੇ ਦੇ ਨਾਲ ਹੀ ਹਾਦਸਿਆਂ ਦੇ ਵਿੱਚ ਕਮੀ ਆਵੇਗੀ ਤੇ ਤੇਲ ਦੀ ਬਚਤ ਵੀ ਹੋਵੇਗੀ। ਇਸ ਸਭ ਤੋਂ ਇਲਾਵਾ ਪਟਿਆਲਾ, ਦਿੱਲੀ, ਮੋਹਾਲੀ ਹਵਾਈ ਅੱਡੇ ਤੋਂ ਆਉਣ ਵਾਲੇ ਵਾਹਨਾਂ ਨੂੰ ਸ਼ਹਿਰ ਦੇ ਵਿੱਚ ਦਾਖਲ ਹੋਏ ਬਿਨਾਂ ਸਿੱਧੇ ਹਿਮਾਚਲ ਵੱਲ ਜਾਣ ਦਾ ਰਸਤਾ ਵੀ ਮਿਲੇਗਾ। ਇਸ ਦਾ ਟੈਂਡਰ NHAI ਦੁਆਰਾ ਲਗਾ ਦਿੱਤਾ ਗਿਆ ਹੈ, ਜਿਹੜਾ 20 ਅਗਸਤ ਨੂੰ ਖੁੱਲ੍ਹੇਗਾ। ਜਾਣਕਾਰੀ ਮੁਤਾਬਕ ਪਿਛਲੇ ਦਿਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪ੍ਰਧਾਨਗੀ ਹੇਠ ਆਰਥਿਕ ਮਾਮਲਿਆਂ ਬਾਰੇ ਕੈਬਨਿਟ ਕਮੇਟੀ ਨੇ ਜ਼ੀਰਕਪੁਰ ਬਾਈਪਾਸ ਦੇ ਨਿਰਮਾਣ ਨੂੰ ਮਨਜ਼ੂਰੀ ਦਿੱਤੀ ਸੀ। ਹੁਣ ਇਸ ਪ੍ਰੋਜੈਕਟ ਉੱਤੇ ਛੇਤੀ ਹੀ ਕੰਮ ਸ਼ੁਰੂ ਹੋਣ ਜਾ ਰਿਹਾ ਹੈ। ਇਸ ਸੰਬੰਧੀ ਪ੍ਰਕਿਰਿਆ ਛੇਤੀ ਸ਼ੁਰੂ ਹੋ ਰਹੀ ਹੈ ਤੇ ਇਹ ਬਾਈਪਾਸ ਕੁੱਲ 19.2 ਕਿਲੋਮੀਟਰ ਲੰਬਾ ਹੋਵੇਗਾ ਤੇ ਇਹ ਪ੍ਰੋਜੈਕਟ ਪੰਜਾਬ ਅਤੇ ਹਰਿਆਣਾ ਰਾਜਾਂ ਦੇ ਵਿੱਚ ਰਾਸ਼ਟਰੀ ਰਾਜਮਾਰਗ ਦੇ ਤਹਿਤ ਹਾਈਬ੍ਰਿਡ ਐਨੂਇਟੀ ਦੇ ਮੋਡ ਦੇ ਵਿੱਚ ਬਣਾਇਆ ਜਾਵੇਗਾ। ਇਸ ਦੀ ਕੁੱਲ ਲਾਗਤ 1 ਕਰੋੜ 878.31 ਕਰੋੜ ਰੁਪਏ ਹੈ। ਇਹ ਬਾਈਪਾਸ ਜ਼ੀਰਕਪੁਰ ਪਟਿਆਲਾ ਹਾਈਵੇ ਤੋਂ ਸ਼ੁਰੂ ਹੋਵੇਗਾ ਤੇ ਜ਼ੀਰਕਪੁਰ ਪਰਵਾਣੂ ਹਾਈਵੇ ਤੱਕ ਜਾਵੇਗਾ। ਪੰਜਾਬ ਸਰਕਾਰ ਦੇ ਮਾਸਟਰ ਪਲਾਨ ਦੇ ਮੁਤਾਬਕ ਇਹ ਹਾਈਵੇ ਬਣਾਇਆ ਜਾਵੇਗਾ। ਜਾਣਕਾਰੀ ਮੁਤਾਬਕ ਇਹ ਪੰਚਕੁਲਾ ਹਰਿਆਣਾ ਦੇ ਵਿੱਚ ਸਮਾਪਤ ਹੋਵੇਗਾ। ਇਹ ਨਵਾਂ ਰਸਤਾ ਜ਼ੀਰਕਪੁਰ ਅਤੇ ਪੰਚਕੁਲਾ ਦੇ ਸੰਘਣੀ ਆਬਾਦੀ ਵਾਲੇ ਤੇ ਟ੍ਰੈਫਿਕ ਭੜੱਕੇ ਵਾਲੇ ਖੇਤਰਾਂ ਨੂੰ ਬਾਈਪਾਸ ਕਰੇਗਾ, ਜਿਸ ਦੇ ਨਾਲ ਭਾਰੀ ਟ੍ਰੈਫਿਕ ਬੋਝ ਘੱਟ ਹੋਵੇਗਾ। ਇਸ ਬਾਈਪਾਸ ਦਾ ਉਦੇਸ਼ ਜ਼ੀਰਕਪੁਰ, ਪੰਚਕੁਲਾ ਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਟ੍ਰੈਫਿਕ ਜਾਮ ਦੀ ਸਮੱਸਿਆਵਾਂ ਨੂੰ ਖਤਮ ਕਰਨਾ ਹੋਵੇਗਾ। ਇਹ ਰਸਤਾ ਪਟਿਆਲਾ, ਦਿੱਲੀ, ਮੋਹਾਲੀ, ਐਰੋਸਿਟੀ ਤੇ ਹਿਮਾਚਲ ਪ੍ਰਦੇਸ਼ ਵੱਲ ਜਾਣ ਵਾਲੇ ਵਾਹਨਾਂ ਨੂੰ ਸਿੱਧਾ ਤੇ ਜਾਮ ਮੁਕਤ ਸੰਪਰਕ ਪ੍ਰਦਾਨ ਕਰੇਗਾ। ਇਸੇ ਦੇ ਨਾਲ ਹੀ ਰਾਸ਼ਟਰੀ ਰਾਜਮਾਰਗ 7, 5 ਅਤੇ 152 ਦੇ ਸ਼ਹਿਰੀ ਹਿੱਸਿਆਂ ਦੇ ਵਿੱਚ ਯਾਤਰਾ ਦਾ ਸਮਾਂ ਘਟੇਗਾ ਤੇ ਆਵਾਜਾਈ ਹੋਰ ਸੁਚਾਰੂ ਬਣੇਗੀ। ਲਗਾਤਾਰ ਪੰਜਾਬ ਦੇ ਲੋਕਾਂ ਨੂੰ ਜ਼ੀਰਕਪੁਰ ਦੇ ਵਿੱਚ ਵੱਡੀ ਟ੍ਰੈਫਿਕ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ, ਤਾਂ ਹੁਣ ਲੋਕਾਂ ਨੂੰ ਉਸ ਟ੍ਰੈਫਿਕ ਸਮੱਸਿਆ ਤੋਂ ਨਿਜਾਤ ਮਿਲੇਗੀ, ਕਿਉਂਕਿ ਵੱਡਾ ਬਾਈਪਾਸ ਬਣ ਕੇ ਤਿਆਰ ਹੋਵੇਗਾ। ਕੇਂਦਰ ਸਰਕਾਰ ਦੇ ਵੱਲੋਂ ਇਸ ਨੂੰ ਮਨਜ਼ੂਰੀ ਵੀ ਦੇ ਦਿੱਤੀ ਹੈ ਤੇ ਇਸ ਦੇ ਨਾਲ ਲੋਕਾਂ ਦੀਆਂ ਮੁਸ਼ਕਲਾਂ ਦੇ ਵਿੱਚ ਥੋੜੀ ਰਾਹਤ ਆਵੇਗੀ, ਮੁਸ਼ਕਲਾਂ ਦਾ ਬੋਝ ਘਟੇਗਾ, ਕਿਉਂਕਿ ਜ਼ੀਰਕਪੁਰ ਦੇ ਵਿੱਚ ਵੇਖੀਏ ਤਾਂ ਅਕਸਰ ਹੀ ਵੱਡਾ ਟ੍ਰੈਫਿਕ ਜਾਮ ਲੱਗ ਜਾਂਦਾ ਹੈ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀ ਝੱਲਣੀ ਪੈਂਦੀ ਹੈ। ਤਾਂ ਹੁਣ ਟ੍ਰੈਫਿਕ ਬੋਝ ਘੱਟ ਹੋਵੇਗਾ। ਇਹ ਬਾਈਪਾਸ ਦਾ ਉਦੇਸ਼ ਜ਼ੀਰਕਪੁਰ, ਪੰਚਕੁਲਾ ਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਟ੍ਰੈਫਿਕ ਜਾਮ ਦੀ ਸਮੱਸਿਆਵਾਂ ਨੂੰ ਖਤਮ ਕਰਨਾ ਹੋਵੇਗਾ ਤੇ ਇਸੇ ਦੇ ਨਾਲ ਹੀ ਰਾਸ਼ਟਰੀ ਰਾਜਮਾਰਗ 7, 5 ਤੇ 152 ਦੇ ਸ਼ਹਿਰੀ ਹਿੱਸਿਆਂ ਦੇ ਵਿੱਚ ਯਾਤਰਾ ਦਾ ਸਮਾਂ ਘਟਣ ਦੀ ਉਮੀਦ ਲਗਾਈ ਗਈ ਹੈ ਤੇ ਨਾਲ ਆਵਾਜਾਈ ਹੋਰ ਵੀ ਸੁਚਾਰੂ ਬਣੇਗੀ। ਤਾਂ 20 ਅਗਸਤ ਨੂੰ ਇਹ ਜੋ ਟੈਂਡਰ ਹੈ NHAI ਦੁਆਰਾ ਲਗਾਇਆ ਗਿਆ, ਉਸ ਨੂੰ ਖੋਲ੍ਹਿਆ ਜਾਵੇਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮਨਜ਼ੂਰੀ ਤੋਂ ਬਾਅਦ ਹੀ ਇਹ ਬਾਈਪਾਸ ਬਣਾਉਣ ਦਾ ਕੰਮ ਹੁਣ ਸ਼ੁਰੂ ਹੋ ਚੁੱਕਾ ਹੈ।